ਤਾਂ ਜਿੱਥੇ ਅੱਜ ਦੇਸ਼ ਭਰ ਦੇ ਵਿੱਚ ਮਹਾਤਮਾ ਗਾਂਧੀ ਅਤੇ ਲਾਲ ਬਹਾਦਰ ਸ਼ਾਸਤਰੀ ਨੂੰ ਯਾਦ ਕੀਤਾ ਜਾ ਰਿਹਾ ਹੈ ਉਹਨਾਂ ਜਨਮ ਦਿਵਸ ਦੇ ਮੌਕੇ ਤੇ, ਇਸ ਦੇ ਨਾਲ ਹੀ ਪਾਕਿਸਤਾਨ ਦੇ ਨਾਲ ਭਾਰਤੀ ਫੌਜ ਦੇ ਉੱਨੀ ਸੌ ਪੈਂਹਠ ਦੀ ਜੰਗ ਦੇ ਇਕਲੌਤੇ ਬਚੇ ਨਾਇਕ ਸੇਵਾਮੁਕਤ ਕਰਨਲ ਜੀਐਸ ਸਿੱਧੂ ਨੇ ਵੀ ਸਾਬਕਾ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੂੰ ਯਾਦ ਕੀਤਾ ਹੈ, ਉਹਨਾਂ ਦੀ ਹਿੰਮਤ ਨੂੰ ਸਲਾਮ ਕੀਤਾ ਹੈ। ਦੱਸ ਦਈਏ ਕਿ ਸੇਵਾਮੁਕਤ ਕਰਨਲ ਜੀਐਸ ਸਿੱਧੂ ਪੰਜਾਬ ਦੇ ਖੰਨਾ ਦੇ ਵਿੱਚ ਰਹਿੰਦੇ ਨੇ। ਸੇਵਾਮੁਕਤ ਕਰਨਲ ਸਿੱਧੂ ਨੂੰ ਉੱਨੀ ਸੌ ਪੈਂਹਠ ਦੀ ਭਾਰਤ-ਪਾਕ ਜੰਗ ਦੇ ਸੱਠ ਸਾਲ ਪੂਰੇ ਹੋਣ ਦੇ ਗੋਲਡਨ ਜੁਬਲੀ ਪ੍ਰੋਗਰਾਮ ਦੇ ਵਿੱਚ ਭਾਰਤੀ ਫੌਜ ਦੇ ਵਜਰਾ ਕੋਰ ਦੇ ਗੋਲਡਨ ਐਰੋ ਡਿਵੀਜ਼ਨ ਦੇ ਵੱਲੋਂ ਸਨਮਾਨਿਤ ਕੀਤਾ ਗਿਆ।
ਅਸਰ ਅਤਰ ਡੇ ਹਰ ਸਾਲ ਅਬਦੁਲ ਹਮੀਦ ਦੀ ਯਾਦ 'ਚ ਉਹਨੂੰ ਹੋਮੇਜ ਦੇਣ ਲਈ ਹਰ ਸਾਲ ਨੌ ਸਤੰਬਰ ਨੂੰ ਮਨਾਇਆ ਜਾਂਦਾ। ਹਰ ਸਾਲ ਬੜੀ ਧੂਮਧਾਮ ਨਾਲ ਮਨਾਉਂਦਾ। ਇਸ ਸਾਲ ਕਿਉਂਕਿ ਫਲੱਡ ਵਗੈਰਾ ਆਏ ਸੀ, ਉਹਨੂੰ ਪੋਸਟਪੋਨ ਕਰਨਾ ਪਿਆ ਤੇ ਕੱਲ੍ਹ ਤੀਹ ਸਤੰਬਰ ਨੂੰ ਮਨਾਇਆ ਗਿਆ। ਔਰ ਬੜੀ ਖੁਸ਼ੀ ਦੀ ਗੱਲ ਆ, ਕੱਲ੍ਹ ਇਸ ਮੌਕੇ ਤੇ ਪੰਜਾਬ ਦੇ ਗਵਰਨਰ ਵੀ ਆਏ ਸੀ। ਕੱਲ੍ਹ ਐਕਚੁਅਲੀ ਡਾਇਮੰਡ ਜੁਬਲੀ ਸੀ, ਸੱਠ ਸਾਲ ਹੋ ਗਏ। ਇਹ ਤੋਂ ਪਹਿਲਾਂ ਇੱਕ ਵਾਰੀ ਗੋਲਡਨ ਜੁਬਲੀ ਮਨਾਈ ਸੀ ਉੱਨੀ ਸੌ ਜੋ ਪੰਜਾਹ ਸਾਲ ਹੋਇਆ, ਉਦੋਂ ਪ੍ਰਤਾਪ ਸਿੰਘ ਆਪਣੇ ਸੌਰੀ ਆਪਣੇ ਚੀਫ ਮਿਨਿਸਟਰ ਸੀ ਆਪਣੇ ਪ੍ਰਕਾਸ਼ ਸਿੰਘ ਬਾਦਲ, ਉਹ ਉਹਦੇ ਨਾਲ ਛੇ ਸੱਤ ਮਿਨਿਸਟਰ ਆਏ ਸੀ। They also came and join. ਪਰ this time is a very great occasion ਕਿ ਪ੍ਰਾਈਮ ਮਿਨਿਸਟਰ ਸੌਰੀ ਗਵਰਨਰ ਖੁਦ ਆਇਆ ਚੱਲ ਕੇ ਮਿਲਣ ਔਰ ਸਾਨੂੰ ਸਾਰਿਆਂ ਨੂੰ ਇਨਕਰੇਜ ਕਰਨ ਲਈ ਕਹਿ ਲਓ ਜੋ ਵੀ ਆ। ਇਸ ਲਈ ਕੱਲ੍ਹ ਉਹਨੇ ਆ ਕੇ ਬੜਾ ਅੱਛਾ ਲੈਕਚਰ ਕੀਤੇ। ਇੱਕ ਨਵਾਂ ਹੋਰ ਬਣਾਇਆ ਸੀ ਮਿਊਜ਼ੀਅਮ, ਉਹਦਾ ਉਦਘਾਟਨ ਕੀਤਾ। ਉਹ ਤੋਂ ਬਾਅਦ ਉਹਨੇ ਦਿੱਤੇ, ਖਾਸ ਕਰਕੇ ਕਿਉਂਕਿ ਮੈਂ ਇਕੱਲਾ ਸਰਵਾਈਵਰ ਹਾਂ ਅਫਸਰ ਪੈਂਹਠ ਦੀ ਲੜਾਈ ਦਾ, ਉਹਨੇ ਮੈਨੂੰ ਸਪੈਸ਼ਲੀ ਬੁਲਾ ਮੈਨੂੰ ਮਿਲਾਇਆ, ਮੈਨੂੰ ਉਹ ਗਿਫਟ ਪ੍ਰਾਈਜ਼ ਦਿੱਤਾ ਬਹੁਤ ਵਧੀਆ, ਔਰ ਮੇਰੇ ਨਾਲ ਤਿੰਨ ਤਿੰਨ ਚਾਰ ਮਿੰਟ ਗੱਲਾਂ ਉਹਨੇ ਕੀਤੀਆਂ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਤੁਸੀਂ ਉੱਨੀ ਸੌ ਪੈਂਹਠ ਦੀ ਅ, ਜੰਗ ਲੜੀ ਹੈ ਪਾਕਿਸਤਾਨ ਦੇ ਨਾਲ ਤੇ ਉੱਨੀ ਸੌ ਇਕਹੱਤਰ ਦੀ ਵੀ ਜੰਗ ਲੜੀ ਹੈ, ਤੁਹਾਨੂੰ ਅ, ਗਵਰਨਰ ਸਾਹਿਬ ਨੇ ਜਿਹੜਾ ਹੈਗਾ ਆਨਰ ਕੀਤਾ, ਕਿੰਨਾ ਕੁ ਫਖਰ ਮਹਿਸੂਸ ਹੋ ਰਿਹਾ ਹੁਣ?
ਮੈਨੂੰ ਬੇਹੱਦ ਫਖਰ ਇਸ ਲਈ ਮਨਜ਼ੂਰ ਆ ਕਿ ਸੱਠ ਸਾਲ ਬਾਅਦ ਵੀ ਮੈਨੂੰ ਗਵਰਨਰ ਸਾਹਿਬ ਨੇ ਯਾਦ ਕੀਤਾ ਔਰ ਮੈਨੂੰ ਪ੍ਰਾਈਜ਼ ਦਿੱਤਾ, ਬਹੁਤ ਬੜੀ ਗੱਲ ਆ। ਹਾਲਾਂਕਿ ਮੈਨੂੰ ਪਹਿਲਾਂ ਵਿਸ਼ਿਸ਼ਟ ਸੇਵਾ ਮੇਰਾ ਮਿਲਿਆ ਪ੍ਰੈਜ਼ੀਡੈਂਟ ਵੱਲੋਂ, ਪਰ ਉਹਦੀ ਮੈਨੂੰ ਇੰਨੀ ਖੁਸ਼ੀ ਨਹੀਂ ਜਿੰਨੀ ਕੱਲ੍ਹ ਫਿਜ਼ੀਕਲ ਲੈ ਕੇ ਮੈਨੂੰ ਖੁਸ਼ੀ ਮਿਲੀ ਹੈ। ਬੇਹੱਦ ਖੁਸ਼ੀ ਮੈਨੂੰ ਮਿਲੀ ਇਸ ਗੱਲ ਦੀ।
ਜਿੱਦਾਂ ਕਿ ਉਹ ਪੰਦਰਾਂ ਅਗਸਤ ਆਉਂਦੀ ਹੈ, ਛੱਬੀ ਜਨਵਰੀ ਆਉਂਦੀ ਹੈ, ਅਕਸਰ ਅ, ਜਿਹੜੇ ਫਰੀਡਮ ਫਾਈਟਰ ਹੁੰਦੇ ਨੇ ਉਹਨਾਂ ਨੂੰ ਮਤਲਬ ਕਿ ਸਨਮਾਨਿਤ ਵੀ ਕੀਤਾ ਜਾਂਦਾ। ਕਦੀ ਮੌਕਾ ਮਿਲਿਆ ਤੁਹਾਨੂੰ ਇੱਥੇ ਖੰਨਾ ਦੇ ਵਿੱਚ, ਅ, ਕਿੰਨੇ ਕੁ ਵਾਰੀ ਤੁਸੀਂ ਸਨਮਾਨਿਤ, ਅ, ਸਰਕਾਰਾਂ ਤੁਹਾਨੂੰ ਯਾਦ ਕਰਦੀਆਂ ਨੇ?
ਸਰਕਾਰਾਂ ਯਾਦ ਕਰਦੀਆਂ ਨੇ, ਪਰ ਪਤਾ ਕੀ ਆ, ਜਿਹੜੇ ਨਵੀਂ ਜਨਰੇਸ਼ਨ ਆ ਗਈ ਆ, ਹਰ ਸਾਲ ਇੱਥੇ ਪੰਦਰਾਂ ਅਗਸਤ ਹੁੰਦਾ, ਛੱਬੀ ਜਨਵਰੀ ਹੁੰਦੀ ਆ, ਮੈਨੂੰ ਪਹਿਲਾਂ ਹਮੇਸ਼ਾ ਫੰਕਸ਼ਨ 'ਤੇ ਬੁਲਾਉਂਦੇ ਸੀ। ਪਹਿਲਾਂ ਤਾਂ ਇੱਕ ਐਸ ਡੀ ਐਮ ਹੁੰਦਾ ਸੀ, ਉਹਨੇ ਮੈਨੂੰ ਆਨਰ ਕੀਤਾ, ਉਹਨੇ ਮੈਨੂੰ ਗਿਫਟ ਵੀ ਦਿੱਤਾ ਲੌਂਗ ਟਾਈਮ ਬੈਕ। ਪਰ ਹੁਣ ਇਹ ਭੁੱਲ ਹੀ ਗਏ ਨੇ ਨਾ। ਮੈਂ ਫਿਰ ਜਾਂਦਾ, ਬਿਨ ਬੁਲਾਏ ਤਾਂ ਮੈਂ ਰੱਬ ਦੇ ਘਰ ਬਣਾ ਜਾਵਾਂ। ਤੋ ਇਹ ਤਾਂ ਮਾਮੂਲੀ ਜਿਹੇ ਲੋਕ ਨੇ, ਇਹ ਸਿਰਫ ਵੋਟ ਬੈਂਕ ਦਾ ਕਰਦੇ ਆ। ਇਹ ਪਿੰਡਾਂ ਦੇ ਸਰਪੰਚ ਬਣਾ ਲਏ, ਫਲਾਣੇ ਬਣਾ ਲਏ। ਜਿਹੜੇ ਅਸੀਂ ਵੈਟਰਨ ਨੂੰ ਤਾਂ ਯਾਦ ਹੀ ਕਰਦੇ ਤੇ ਉਹ ਕੱਲ੍ਹ ਦੇ ਮੁੰਡਿਆਂ ਨੂੰ ਕੀ ਪਤਾ ਵੈਟਰਨ ਕੌਣ ਹੁੰਦਾ। ਹੁਣ ਜਿਹੜਾ ਇੱਥੇ ਕੋਈ ਐਸ ਡੀ ਐਮ ਜਦੋਂ ਪਹਿਲਾਂ ਸੀ, ਉਹ ਤਾਂ ਮੇਰੇ ਬੱਚਿਆਂ ਦੀ ਉਮਰ ਤੋਂ ਵੀ ਛੋਟਾ ਹੋਊਗਾ ਤੇ ਉਹਨੂੰ ਕੀ ਪਤਾ ਕੀ ਚੀਜ਼ ਆ।
ਅੱਛਾ, ਮੈਂ ਇੱਥੇ ਪੁੱਛਣਾ ਚਾਹੂੰਗਾ, ਜਿਵੇਂ ਰੈਜੀਮੈਂਟ ਹੁੰਦੇ, ਤੁਹਾਡੀ ਕਿਹੜੀ ਤੁਸੀਂ ਰੈਜੀਮੈਂਟ ਦੇ ਵਿੱਚ ਸੀ ਉਸ ਸਮੇਂ?
ਇਨਫੈਂਟਰੀ 'ਚ ਬਹੁਤ ਰੈਜੀਮੈਂਟ ਨੇ, ਮੇਰੀ ਰੈਜੀਮੈਂਟ ਗ੍ਰਨੇਡੀਅਰ ਆ, ਬੜੀ ਫੇਮਸ ਬਟਾਲੀਅਨ। ਇਹ ਉਹ ਬਟਾਲੀਅਨ ਆ, ਰੈਜੀਮੈਂਟ ਆ ਜਿਹਦੇ ਵਿੱਚ ਇਸ ਵੇਲੇ ਸਭ ਤੋਂ ਜ਼ਿਆਦਾ ਪਰਮਵੀਰ ਚੱਕਰ ਨੇ। ਇਹ ਸਾਡੇ ਕੋਲ ਇਸ ਵੇਲੇ ਤਿੰਨ ਪਰਮਵੀਰ ਚੱਕਰ ਇਸ ਰੈਜੀਮੈਂਟ ਕੋਲੇ ਆ, ਜਿਹੜੇ ਕਿਸੇ ਬਾਕੀ ਕੋਲੇ ਇੰਨੇ ਨਹੀਂ।
ਹੁਣ ਤੱਕ ਤੁਹਾਨੂੰ ਕਿੰਨੇ ਕੁ ਜਿਹੜੇ ਵਾਰੀ ਆਨਰ ਤੁਸੀਂ ਹੋ ਚੁੱਕੇ ਹੋ, ਕਿੰਨੇ ਕੁ ਤੁਹਾਨੂੰ ਮੈਡਲ ਮਿਲ ਚੁੱਕੇ ਨੇ?
ਮੈਡਲ ਤਾਂ ਤੁਹਾਡੇ ਸਾਹਮਣੇ ਮੇਰੇ ਲੱਗੇ ਆ, ਫੋਟੋ ਲੈ ਸਕਦੇ ਆ। ਬਹੁਤ ਮੈਡਲ ਮਿਲੇ ਆ। ਮੈਂ ਜ਼ਖਮੀ ਹੋਇਆ, ਉਹਦਾ ਵੀ ਮੈਡਲ ਮਿਲਿਆ। ਇਕੱਤਰ ਦੀ ਲੜਾਈ 'ਚ ਮੈਂ ਜ਼ਖਮੀ ਹੋ ਗਿਆ ਸੀ। ਔਰ ਜਿਹੜਾ ਮੈਨੂੰ ਸਭ ਤੋਂ ਵੱਡਾ ਮੈਡਲ ਮਿਲਿਆ, ਵਿਸ਼ਿਸ਼ਟ ਸੇਵਾ ਮੈਡਲ ਮਿਲਿਆ, ਜਿਹੜਾ ਕਿ ਮੈਨੂੰ ਪ੍ਰੈਜ਼ੀਡੈਂਟ ਇੰਡੀਆ ਨੇ ਦਿੱਤਾ ਔਰ ਉਹਨੂੰ ਮੈਨੂੰ ਮੇਰੇ ਪਿੰਨ ਕੀਤਾ ਜਨਰਲ ਵੈਦਿਆ ਨੇ।
ਤੇ ਇਹ ਸ਼ੁਰੂਆਤ ਕਿੱਥੋਂ ਹੁੰਦੀ ਹੈ? ਉੱਨੀ ਸੌ ਪੈਂਹਠ ਦੀ ਜਿਹੜੀ ਜੰਗ ਹੁੰਦੀ ਹੈ, ਕਿੱਥੋਂ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਉੱਨੀ ਸੌ ਪੈਂਹਠ ਦੀ ਲੜਾਈ ਸ਼ੁਰੂ ਹੁੰਦੀ ਆ, ਪਾਕਿਸਤਾਨ ਨੇ ਸ਼ੁਰੂ ਤੋਂ ਹੀ ਤੰਗ ਕਰਨਾ ਸ਼ੁਰੂ ਕਰ ਲਿਆ ਸੀ। ਉੱਨੀ ਸੌ ਪੈਂਹਠ 'ਚ ਅਪ੍ਰੈਲ 'ਚ ਉਹਨਾਂ ਨੇ ਉਸ ਆਪਰੇਸ਼ਨ ਦਾ ਸੀ ਡੈਜ਼ਰਟ ਹੌਕ, ਉਹਨਾਂ ਨੇ ਆਪਰੇਸ਼ਨ ਦਾ ਨਾਂ ਰੱਖਿਆ। ਉਹਨਾਂ ਨੇ ਕੱਛ ਦੇ ਵਿੱਚ ਹਮਲਾ ਕਰਕੇ ਦੋ ਤਿੰਨ ਪੋਸਟਾਂ ਜਿੱਥੇ ਬੀ ਐਸ ਐਫ ਸੀ ਕੈਪਚਰ ਕਰ ਲਿਆ। ਉਹ ਤੋਂ ਬਾਅਦ ਆਰਮੀ ਨੇ ਕਾਊਂਟਰ ਅਟੈਕ ਕਰਕੇ ਉਹ ਪੋਸਟਾਂ ਦੁਬਾਰਾ ਲੈ ਲਿਆ। ਇੱਥੇ ਵੀ ਨਹੀਂ ਹਟੇ, ਫਿਰ ਉਹਨੇ ਜੇ ਐਂਡ ਕੇ ਦੇ ਵਿੱਚ ਇੱਕ ਹੋਰ ਆਪਰੇਸ਼ਨ ਲਾਂਚ ਕੀਤਾ, ਜਿਹਦੇ ਵਿੱਚ ਕਿ ਫੌਜੀ ਵੀ ਆਏ, ਸਿਵਲ ਡਰੈਸ 'ਚ ਆ ਕੇ ਉਹਨਾਂ ਦਾ ਏਮ ਸੀ ਤਾਂ ਕਿ ਬਜਾ ਕੇ ਸ਼੍ਰੀਨਗਰ ਡਿਸਟਰਬ ਕਰੀਏ। ਜਦੋਂ ਉਹ ਵੀ ਨਹੀਂ ਹਟੇ, ਫਿਰ ਜਿਹੜੇ ਪ੍ਰਾਈਮ ਮਿਨਿਸਟਰ ਸੀ, ਚਾਹੇ ਕੱਦ ਦੇ ਬਹੁਤ ਛੋਟੇ ਸੀ ਪਰ ਦਿਲ ਬਹੁਤ ਬੜਾ ਸੀ, ਲਾਲ ਬਹਾਦਰ ਸ਼ਾਸਤਰੀ, ਉਹਨੇ ਕਿਹਾ ਵੀ ਹੁਣ ਆਪਾਂ ਟਾਈਮ ਆ ਗਿਆ, ਬਹੁਤ ਹੋ ਗਿਆ, ਹੁਣ ਆਪਾਂ ਐਕਸ਼ਨ ਲੈਣਾ। ਅਤੇ ਐਕਸ਼ਨ ਇਹ ਸੀ ਵੀ ਮੂਵ ਕਰਤੀ ਆਰਮੀ। ਮੈਨੂੰ ਹੁਣ ਵੀ ਯਾਦ ਆ, ਸਾਨੂੰ ਆਰਡਰ ਮਿਲੇ ਤਿੰਨ ਸਤੰਬਰ ਨੂੰ ਮੈਂ ਅਸੀਂ ਅੰਬਾਲੇ ਮੂਵ ਹੋਏ ਸੀ ਔਰ ਪੰਜ ਦਸੰਬਰ ਤੱਕ ਅਸੀਂ ਪੂਰੇ ਉੱਥੇ ਉਸ ਏਰੀਏ 'ਚ ਇਕੱਠੇ ਹੋ ਗਏ। ਔਰ ਜਿਹੜਾ ਸਾਨੂੰ ਟਾਸਕ ਮਿਲਿਆ ਸੀ ਵੀ ਇੱਥੋਂ ਕੈਪਚਰ ਕਰ ਲਿਆ। ਅਸੀਂ ਛੇ ਸਤੰਬਰ ਨੂੰ ਦਿਨ ਦੇ ਸਾਢੇ ਗਿਆਰਾਂ ਵਜੇ, ਜਿਹੜੇ ਕਿ ਹਿਸਟਰੀ ਆ ਇਹ ਲੜਾਈ 'ਚ ਵੀ ਦਿਨ ਕਦੇ ਇੱਦਾਂ ਹਮਲੇ ਨਹੀਂ ਹੁੰਦੇ, ਸਾਢੇ ਗਿਆਰਾਂ ਵਜੇ ਹ ਅਸੀਂ ਹਮਲਾ ਕੀਤਾ ਅਤੇ ਸਾਨੂੰ ਇੱਕ ਪਿੰਡ ਉਹਦਾ ਰਾਹ 'ਚ ਮਿਲਿਆ ਥੇ ਪੰਨੂ, ਉਹ ਵੀ ਲੋਕ ਭੱਜ ਭੁੱਜ ਗਏ ਸੀ, ਕੋਈ ਨਹੀਂ ਸੀ ਅਤੇ ਬੱਕਰੀਆਂ ਬੱਕਰੀਆਂ ਥੋੜ੍ਹਾ ਬਹੁਤ ਲੋਕ ਸੀਗੇ, ਕੁੱਤੇ ਘੁੰਮ ਰਹੇ ਸੀ।
ਜੀ।
ਅਸੀਂ ਇੱਛੋਗੜ੍ਹ 'ਤੇ ਪਹੁੰਚ ਗਏ।
ਕੋਈ ਸਾਢੇ ਕੁ ਬਾਰਾਂ ਵਜੇ ਸ਼੍ਰੀਨਗਰ ਪਹੁੰਚ ਗਏ। ਇਸ ਐਕਸ਼ਨ 'ਚ ਸਾਡੇ ਰਾਹ 'ਚ ਚਾਰ ਜਵਾਨ ਸ਼ਹੀਦ ਹੋਏ, ਇੱਕ ਨਾਇਬ ਸੂਬੇਦਾਰ ਔਰ ਤਿੰਨ ਜਵਾਨ, ਕਿਉਂਕਿ ਉਹਦੀ ਸ਼ੈਲਿੰਗ ਬਹੁਤ ਜ਼ਿਆਦਾ ਸੀ। ਪਰ ਉਹ ਸ਼ੈਲਿੰਗ ਦਾ ਇੰਨਾ ਅਸਰ ਨਹੀਂ ਸੀ, ਕਿਉਂਕਿ ਚੌਲਾਂ ਦੇ ਖੇਤ ਸੀ, ਉਹ ਜਦੋਂ ਗੋਲਾ ਗਿਰਦਾ ਸੀ ਉਹ ਕਿਚੜ ਜ਼ਿਆਦਾ ਸੀ, ਕਿਚੜ ਬਾਹਰ ਆਉਂਦਾ ਸੀ, ਸਪਲੈਂਟਰ ਘੱਟ ਆਉਂਦੇ ਸੀ, ਇਸ ਕਰਕੇ ਸਾਡੀ ਕੈਜੁਅਲਟੀ ਨਹੀਂ ਹੋਈਆਂ। ਅਸੀਂ ਟ੍ਰਿਗਰ 'ਤੇ ਪਹੁੰਚ ਗਏ, ਉਹ ਕਿਨਾਰਾ ਇਸ ਸਾਈਡ ਦਾ ਕਿਨਾਰਾ ਛੱਡ ਕੇ ਭੱਜ ਕੇ ਪਰਲੀ ਸਾਈਡ ਚਲੇ ਗਏ, ਉੱਧਰੋਂ ਫਾਇਰ ਕਰ ਰਹੇ ਸੀ ਔਰ ਜਾਂਦੇ ਉਹ ਜਿਹੜਾ ਪੁਲ ਸੀ ਉਹ ਵੀ ਉਡਾ ਕੇ ਚਲੇ ਗਏ। ਤੋ ਅਸੀਂ ਫਿਰ ਉੱਥੇ ਸ਼ਾਮ ਤੱਕ ਸਾਨੂੰ ਹੁਕਮ ਮਿਲਿਆ ਕਿ ਇੱਥੋਂ ਵਿਡਰਾ ਕਰੋ। ਆ ਕੇ ਚੀਮਾ ਵਿਲੇਜ ਦੇ ਨਜ਼ਦੀਕ ਸਾਨੂੰ ਏਰੀਆ ਮਿਲਿਆ ਵੀ ਇੱਥੇ ਆ ਕੇ ਡਿਫੈਂਸ ਲਓ। ਅਸੀਂ ਰਾਤ ਨੂੰ ਪਹੁੰਚ ਗਏ ਉੱਥੇ, ਤਕਰੀਬਨ ਸੱਤ ਵਜੇ ਆ ਕੇ ਅਸੀਂ ਡਿਫੈਂਸ ਲੈਣੇ ਸ਼ੁਰੂ ਕਰਤੇ। ਉਦੋਂ ਉੱਥੇ ਕਪਾਹ, ਗੰਨਾ ਬੜੇ ਖੇਤ ਸੀ, ਜੰਗਲ ਹੀ ਸੀ ਇੱਕ ਕਿਸਮ ਦਾ, ਪਰ ਸਾਨੂੰ ਉਹ ਫਾਇਦਾ ਰਿਹਾ ਕਿ ਉਹ ਸਾਨੂੰ ਉਹਦੇ ਨਾਲ ਥੋੜ੍ਹਾ ਕਵਰ ਮਿਲ ਗਿਆ, ਨਜ਼ਰ ਨਹੀਂ ਸੀ ਆਉਂਦੇ। ਅਸੀਂ ਪੂਰੀ ਰਾਤ ਆਪਣੇ ਡਿਫੈਂਸ ਤਿਆਰ ਕੀਤੇ, ਮਾਈਨ ਫੀਲਡ ਲਾਏ। ਸਵੇਰੇ ਸੱਤ ਫਿਰ ਉੱਠ ਕੇ ਸ਼ੁਰੂ ਕੀਤਾ। ਉਹਨਾਂ ਦੇ ਏਅਰ ਅਟੈਕ ਵੀ ਆਏ, ਸ਼ੈਲਿੰਗ ਵੀ ਆਈ, ਪਰ ਅਸੀਂ ਕੋਈ ਡਿਸਟਰਬ ਨਹੀਂ ਹੋਏ, ਆਪਦਾ ਕੰਮ ਜਾਰੀ ਰੱਖਿਆ ਔਰ ਸੱਤ ਤਰੀਕ ਸ਼ਾਮ ਤੱਕ ਸਾਡੇ ਡਿਫੈਂਸ ਪੂਰੇ ਤਿਆਰ ਸੀ। ਅਤੇ ਅੱਠ ਤਰੀਕ ਨੂੰ ਉਹਨਾਂ ਦਾ ਪਹਿਲਾ ਅਟੈਕ ਆਇਆ ਸਾਡੇ 'ਤੇ। ਟੈਂਕ ਤੇ ਉਹਨਾਂ ਦੇ ਉੱਤੇ ਇਨਫੈਂਟਰੀ ਬੈਠੀ, ਅੱਲਾਹੂ ਅੱਲਾਹੂ ਦੇ ਨਾਅਰੇ ਲਾਉਂਦੇ ਆ ਰਹੇ ਸੀ। ਜਦੋਂ ਸਾਡੇ ਏਰੀਆ 'ਚ ਉਹਨਾਂ ਦੇ ਦੋ ਤਿੰਨ ਟੈਂਕ ਮਾਈਨ ਨਾਲ ਉੱਡ ਗਏ ਅਤੇ ਦੋ ਟੈਂਕ ਅਬਦੁਲ ਹਮੀਦ ਨੇ ਉਦੋਂ ਤੋੜੇ ਆਰ ਸੀ ਏ ਗਨ ਨਾਲ। ਹਾਲਾਤ ਇਹ ਹੋਈ ਕਿ ਉਹ ਟੈਂਕ ਛੱਡ ਕੇ ਵੀ ਭੱਜ ਗਿਆ।
ਅੱਛਾ।
ਠੀਕ ਹੈ। ਤੋ ਉਹ ਤੋਂ ਬਾਅਦ ਸ਼ੈਲਿੰਗ ਹੁੰਦੀ ਰਹੀ, ਏਅਰ ਅਟੈਕ ਹੁੰਦੇ ਰਹੇ। ਨੌ ਤਰੀਕ ਫਿਰ ਇਹੀ ਕੀਤਾ, ਨੌ ਤਰੀਕ ਸਵੇਰੇ ਫਿਰ ਅਟੈਕ ਆਇਆ, ਫਿਰ ਉਹੀ ਚੀਜ਼ ਹੋਈ, ਦੋ ਇੱਕ ਟੈਂਕ ਉਹਨਾਂ ਦੇ ਮਾਈਨ ਟੁੱਟੇ, ਇੱਕ ਟੈਂਕ ਹਮੀਦ ਨੇ ਤੋੜਿਆ। ਜਦੋਂ ਚੌਥਾ ਟੈਂਕ ਤੋੜ ਰਿਹਾ ਸੀ ਤਾਂ ਉਹਨਾਂ ਨੇ ਉਹਨੂੰ ਦੇਖ ਕੇ ਉਹਨੂੰ ਉਡਾਤਾ ਅਤੇ ਉਹਦਾ ਉਹਦਾ ਸ਼ਹੀਦ ਹੋ ਗਿਆ। ਡਰਾਈਵਰ ਜਿਹੜਾ ਸੀ ਉਹ ਸੇਵ ਹੋ ਗਿਆ, ਪਰ ਉਹਨੂੰ ਸੁਣਨੋਂ ਚਲਾ ਗਿਆ ਔਰ ਇੱਕ ਸਾਲ ਹਸਪੀਟਲ ਰਿਹਾ, ਪਰ ਉੱਦਾਂ ਠੀਕ ਸੀ, ਪਰ ਸੁਣਨੋਂ ਬੰਦ ਹੋ ਗਿਆ ਸੀ। ਤੋ ਇਹ ਨੌ ਤਰੀਕ ਦੀ ਕਹਾਣੀ ਆ। ਦਸ ਤਰੀਕ ਤਾਂ ਉਹਨਾਂ ਨੇ ਇਹ ਸਮਝ ਲਿਆ ਵੀ ਅਸੀਂ ਸਾਨੂੰ ਕੋਈ ਰੋਕਣ ਵਾਲੇ ਨਹੀਂ। ਉਹਨਾਂ ਦੇ ਜਨਰਲ ਸਾਹਿਬ ਨਾਲ ਉਹਦਾ ਬ- ਇੱਕ ਬ੍ਰਿਗੇਡੀਅਰ ਸੀ ਆਰ ਟੀ ਜਿਹੜਾ ਉਹਨਾਂ ਦਾ ਪੂਰਾ ਇੰਚਾਰਜ ਆਰਟੀਲਰੀ ਦਾ, ਉਹ ਉਹ ਤਾਂ ਗੱਡੀਆਂ ਲੈ ਕੇ ਸਾਡੇ ਏਰੀਏ 'ਚ ਆ ਵੜੇ। ਅਤੇ ਉਹ ਜਦੋਂ ਆਏ ਤਾਂ ਉਹਨਾਂ ਨੇ ਦੋ ਜਵਾਨ ਉਹ ਪਾਣੀ ਜਿਹਾ ਲੈ ਰਹੇ ਸੀ, ਦੇਖੇ ਉਹਨਾਂ ਨੂੰ ਕਿਹਾ ਵੀ ਇੱਧਰ ਆਓ ਓਏ। ਉਹ ਕਹਿੰਦੇ ਵੀ ਇਹ ਕੌਣ ਆ ਸੱਦਣਾ? ਜੋ ਦੇਖਿਆ ਵੀ ਇਹ ਤਾਂ ਪਾਕਿਸਤਾਨੀ ਆ। ਉਹ ਕਹਿੰਦੇ ਉਹ ਭੱਜ ਲਏ। ਉਹ ਭੱਜੇ ਤਾਂ ਇਹਨਾਂ ਨੇ ਫਾਇਰ ਕੀਤਾ ਉਹਦੇ ਤੇ, ਉਹ ਜਵਾਨਾਂ ਤੇ, ਪਰ ਉਹਨੇ ਲੱਗੀ ਨਹੀਂ। ਉਹਨਾਂ ਮੋਰਚਾ ਨੇੜੇ ਸੀ, ਜਾ ਕੇ ਉੱਥੇ ਉਹਨਾਂ ਕੋਲ ਐਲ ਐਮ ਜੀ ਸੀ, ਉਹਨੇ ਐਲ ਐਮ ਜੀ ਖੋਲ੍ਹੀ। ਸੀ ਆਰ ਟੀ ਜਿਹੜਾ ਬ੍ਰਿਗੇਡੀਅਰ ਸ਼ੰਮੀ ਖਾਨ ਸੀ, ਉਹ ਤਾਂ ਵਿੱਚੇ ਮਰ ਗਿਆ। ਉਹਨਾਂ ਦੇ ਜਨਰਲ ਸਾਹਿਬ ਜ਼ਖਮੀ ਹੋ ਗਏ। ਉਹ ਕ੍ਰੋਲ ਕਰਕੇ ਟਰੈਚਾਂ ਵਿੱਚ ਪਿੱਛੇ ਗਏ। ਉਹਨਾਂ ਦੇ ਫਿਰ ਟੈਂਕ ਆਏ, ਉਹਨਾਂ ਨੇ ਸਪੀਕਰ 'ਤੇ ਅਨਾਉਂਸ ਕੀਤਾ ਵੀ ਸਾਡੇ ਜਨਰਲ ਸਾਹਿਬ ਜ਼ਖਮੀ ਹੈ, ਸਾਨੂੰ ਇਹਨਾਂ ਨੂੰ ਚੱਕ ਲੈਣ ਦਿਓ। ਅਸੀਂ ਅਲਾਉ ਕੀਤਾ, ਲੈ ਗਏ। ਪਰ ਉਹਨਾਂ ਜਨਰਲ ਜਾ ਕੇ ਸ਼ਾਮ ਨੂੰ ਮੈਸੇਜ ਆ ਗਿਆ ਵੀ ਜਨਰਲ ਸਾਹਿਬ ਜਿਹੜੇ ਬੜਾ ਇਮਾਮ ਸ਼ਹੀਦ ਹੋ ਗਿਆ, ਉਹ ਮਰ ਗਿਆ ਸੀ, ਉਹ ਹਸਪੀਟਲ ਮਰ ਗਿਆ। ਅਸੀਂ ਇੱਕ ਉਹਨਾਂ ਦਾ ਕੈਪਟਨ ਫੜ ਲਿਆ ਜਿਹਦੇ ਕੋਲ ਸਾਰਾ ਸਾਰਾ ਪਲਾਨ ਸੀ। ਉਹਨਾਂ ਦਾ ਪਲਾਨ ਤਾਂ ਬੜਾ ਖਤਰਨਾਕ ਸੀ। ਉਹਨਾਂ ਦਾ ਪਲਾਨ ਇਹ ਸੀ ਵੀ ਅੱਠ ਤਰੀਕ ਨੂੰ ਅਸੀਂ ਜਾ ਕੇ ਆਪਣੇ ਹਰੀਕਾ ਅਤੇ ਉੱਧਰ ਬਿਆਸ 'ਤੇ ਪੁਲ ਕਬਜ਼ੇ ਕਰਾਂਗੇ, ਨੌ ਤਰੀਕ ਨੂੰ ਉੱਥੋਂ ਸ਼ੁਰੂ ਹੋ ਕੇ ਜਾ ਕੇ ਲੁਧਿਆਣੇ ਰੁਕਾਂਗੇ, ਦਸ ਤਰੀਕ ਜਾ ਕੇ ਦਿੱਲੀ ਸਵੇਰ ਦੀ ਚਾਹ ਦਿੱਲੀ ਪੀਵਾਂਗੇ। ਠੀਕ ਆ। ਪਰ ਇਹਨੂੰ ਇਹ ਹੋ ਜਾਂਦਾ ਅਗਰ ਜਨਰਲ ਹਰਬਖਸ਼ ਆਪਦੀ ਜਿੱਦ 'ਤੇ ਨਾ ਰਹਿੰਦਾ। ਜਨਰਲ ਹਰਬਖਸ਼ ਨੂੰ ਗੌਰਮੈਂਟ ਨੇ ਵੀ ਆਰਡਰ ਕੀਤੇ, ਚੀਫ ਨੇ ਵੀ ਕਿਹਾ, ਉਹ ਕਹਿੰਦਾ ਮੈਂ ਘਰ ਚਲੇ ਜਾਊ ਪਰ ਇੱਥੋਂ ਮੈਂ ਵਿਡਰਾ ਨਹੀਂ ਅਸੀਂ ਕਰਨਾ। ਅਸੀਂ ਡਟੇ ਰਹੇ ਤਾਂ ਪਾਕਿਸਤਾਨ ਦਾ ਜੋ ਅਟੈਕ ਸੀ, ਜੋ ਹਮਲਾ ਸੀ, ਸਭ ਖਤਮ ਹੋ ਗਿਆ। ਬਹੁਤ ਨੁਕਸਾਨ ਉਠਾਇਆ ਉਹਨਾਂ ਦੇ। ਅਠੱਤਰ ਦੇ ਕਰੀਬ ਟੈਂਕ ਜਿਹੜੇ ਪੈਟਨ ਟੈਂਕ ਜਿਹੜੇ ਦੁਨੀਆ ਅਮਰੀਕਾ ਕਹਿੰਦਾ ਵੀ ਇਹ ਤੋਂ ਵਧੀਆ ਕੋਈ ਟੈਂਕ ਨਹੀਂ, ਅਸੀਂ ਲਿਆ ਕੇ ਭਿੱਖੀਵਿੰਡ ਖੜ੍ਹੇ ਕੀਤੇ।